ਇਹ ਬੰਦਾ ਜਿਹੜਾ ਹਮੇਸ਼ਾ ਤਮਾਸ਼ਾ, ਸਿਰਫ ਨਾਟਕ, ਕੋਈ ਸ- ਇਹ ਇਹ ਤੁਸੀਂ ਵੀ ਦਿੱਲੀ 'ਚ ਰਹਿੰਦੇ ਹੋ। ਅਮਿਤ ਸ਼ਾਹ ਜੀ ਦਿਨ ਦੇ ਵਿੱਚ ਚੌਵੀ ਘੰਟੇ 'ਚੋਂ ਅਠਾਰਾਂ ਅਠਾਰਾਂ ਕੰਮ ਘੰਟੇ ਕੰਮ ਕਰਦੇ ਆ। ਇੱਕ ਪਾਸੇ ਇਹ ਭਗਵੰਤ ਮਾਨ ਜਿਹੜਾ ਅਠਾਰਾਂ ਘੰਟੇ ਨਸ਼ੇ 'ਚ ਰਹਿੰਦਾ ਹੈ, ਇਹ ਮੁਕਾਬਲਾ ਕਰੂ, ਇਹ ਇਹ ਕੀ ਕਹਿ ਸਕਦਾ ਹੈ, ਕੀ ਬੋਲ ਸਕਦਾ ਹੈ? ਮੈਂ ਤਾਂ ਇਹਤੇ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਇਹ ਦੇਸ਼ ਦੇ ਖਿਲਾਫ ਇੱਕ ਬੜੀ ਵੱਡੀ ਸਾਜ਼ਿਸ਼ ਆ। ਇਹ ਦੇਸ਼ ਦੇ ਦੁਸ਼ਮਣਾਂ ਨਾਲ ਰਲਿਆ ਏ। ਇਹ ਕਿਸੇ ਬਹੁਤ ਵੱਡੀ ਦੁਸ਼ਮਣ ਦੇਸ਼ ਦੀ ਇਹ ਕੋਈ ਰਣਨੀਤੀ ਆ, ਜਿਹਦੇ ਵਿੱਚ ਵੀ ਦੇਸ਼ ਦੇ ਗ੍ਰਹਿ ਮੰਤਰੀ, ਕਿਉਂਕਿ ਬਾਰਡਰ ਸਟੇਟ ਆ, ਬਾਰਡਰ ਸਟੇਟ ਆ, ਮਤਭੇਦ ਹੁੰਦੇ ਆ, ਪਰ ਇਹੋ ਜਿਹੀ ਗੱਲ ਕਹਿਣਾ ਤੇ ਮੈਨੂੰ ਇਹ ਲੱਗਦਾ ਵੀ ਜ਼ਰੂਰ ਕਿਤੇ ਨਾ ਕਿਤੇ ਦੇਸ਼ ਧਰੋਹ ਦਾ ਮੁਕੱਦਮਾ ਹੈ ਜਿਹੜਾ ਇਸ ਬੰਦੇ ਤੇ ਦਰਜ ਹੋਣਾ ਚਾਹੀਦਾ। ਇਹ ਜਿਹੜਾ ਇਹ ਨੌਟੰਕੀਬਾਜ਼, ਜਿਹੜਾ ਇਹ ਭੰਡ, ਜਿਹੜਾ ਇੱਕ ਇਹ ਤਮਾਸ਼ਬੀਨ, ਇਹਦੀ ਹਾਲਤ ਦੇਖੀ ਕੀ ਆ? ਇਹਦੀ ਹਾਲਤ ਦੇਖੀ ਆ ਵੀ ਕਿੱਧਰ ਨੂੰ ਇਹਦਾ ਇਹਦੀ ਪੱਗ ਜਾਂਦੀ ਹੁੰਦੀ ਹੈ, ਕਿੱਧਰ ਨੂੰ ਇਹਦੇ ਹਾਲਾਤ ਜਾਂਦੇ ਹੁੰਦੇ ਆ। ਇਹ ਬੰਦਾ ਜਿਹੜਾ ਹਮੇਸ਼ਾ ਤਮਾਸ਼ਾ, ਸਿਰਫ ਨਾਟਕ, ਕੋਈ ਸ- ਇਹ ਇਹ ਤੁਸੀਂ ਵੀ ਦਿੱਲੀ 'ਚ ਰਹਿੰਦੇ ਹੋ। ਅਮਿਤ ਸ਼ਾਹ ਜੀ ਦਿਨ ਦੇ ਵਿੱਚ ਚੌਵੀ ਘੰਟੇ 'ਚੋਂ ਅਠਾਰਾਂ ਅਠਾਰਾਂ ਕੰਮ ਘੰਟੇ ਕੰਮ ਕਰਦੇ ਆ। ਇੱਕ ਪਾਸੇ ਇਹ ਭਗਵੰਤ ਮਾਨ ਜਿਹੜਾ ਅਠਾਰਾਂ ਘੰਟੇ ਨਸ਼ੇ 'ਚ ਰਹਿੰਦਾ ਹੈ, ਇਹ ਮੁਕਾਬਲਾ ਕਰੂ, ਇਹ ਇਹ ਕੀ ਕਹਿ ਸਕਦਾ ਹੈ, ਕੀ ਬੋਲ ਸਕਦਾ ਹੈ? ਮੈਂ ਤਾਂ ਇਹਤੇ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਇਹ ਦੇਸ਼ ਦੇ ਖਿਲਾਫ ਇੱਕ ਬੜੀ ਵੱਡੀ ਸਾਜ਼ਿਸ਼ ਆ। ਇਹ ਦੇਸ਼ ਦੇ ਦੁਸ਼ਮਣਾਂ ਨਾਲ ਰਲਿਆ ਏ। ਇਹ ਕਿਸੇ ਬਹੁਤ ਵੱਡੀ ਦੁਸ਼ਮਣ ਦੇਸ਼ ਦੀ ਇਹ ਕੋਈ ਰਣਨੀਤੀ ਆ, ਜਿਹਦੇ ਵਿੱਚ ਵੀ ਦੇਸ਼ ਦੇ ਗ੍ਰਹਿ ਮੰਤਰੀ, ਕਿਉਂਕਿ ਬਾਰਡਰ ਸਟੇਟ ਆ, ਬਾਰਡਰ ਸਟੇਟ ਆ, ਮਤਭੇਦ ਹੁੰਦੇ ਆ, ਪਰ ਇਹੋ ਜਿਹੀ ਗੱਲ ਕਹਿਣਾ ਤੇ ਮੈਨੂੰ ਇਹ ਲੱਗਦਾ ਵੀ ਜ਼ਰੂਰ ਕਿਤੇ ਨਾ ਕਿਤੇ ਦੇਸ਼ ਧਰੋਹ ਦਾ ਮੁਕੱਦਮਾ ਹੈ ਜਿਹੜਾ ਇਸ ਬੰਦੇ ਤੇ ਦਰਜ ਹੋਣਾ ਚਾਹੀਦਾ। ਇਹ ਜਿਹੜਾ ਇਹ ਨੌਟੰਕੀਬਾਜ਼, ਜਿਹੜਾ ਇਹ ਭੰਡ, ਜਿਹੜਾ ਇੱਕ ਇਹ ਤਮਾਸ਼ਬੀਨ, ਇਹਦੀ ਹਾਲਤ ਦੇਖੀ ਕੀ ਆ? ਇਹਦੀ ਹਾਲਤ ਦੇਖੀ ਆ ਵੀ ਕਿੱਧਰ ਨੂੰ ਇਹਦਾ ਇਹਦੀ ਪੱਗ ਜਾਂਦੀ ਹੁੰਦੀ ਹੈ, ਕਿੱਧਰ ਨੂੰ ਇਹਦੇ ਹਾਲਾਤ ਜਾਂਦੇ ਹੁੰਦੇ ਆ। ਇਹ ਬੰਦਾ ਜਿਹੜਾ ਹਮੇਸ਼ਾ ਤਮਾਸ਼ਾ, ਸਿਰਫ ਨਾਟਕ, ਕੋਈ ਸ- ਇਹ ਇਹ ਤੁਸੀਂ ਵੀ ਦਿੱਲੀ 'ਚ ਰਹਿੰਦੇ ਹੋ। ਅਮਿਤ ਸ਼ਾਹ ਜੀ ਦਿਨ ਦੇ ਵਿੱਚ ਚੌਵੀ ਘੰਟੇ 'ਚੋਂ ਅਠਾਰਾਂ ਅਠਾਰਾਂ ਕੰਮ ਘੰਟੇ ਕੰਮ ਕਰਦੇ ਆ। ਇੱਕ ਪਾਸੇ ਇਹ ਭਗਵੰਤ ਮਾਨ ਜਿਹੜਾ ਅਠਾਰਾਂ ਘੰਟੇ ਨਸ਼ੇ 'ਚ ਰਹਿੰਦਾ ਹੈ, ਇਹ ਮੁਕਾਬਲਾ ਕਰੂ, ਇਹ ਇਹ ਕੀ ਕਹਿ ਸਕਦਾ ਹੈ, ਕੀ ਬੋਲ ਸਕਦਾ ਹੈ? ਮੈਂ ਤਾਂ ਇਹਤੇ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਇਹ ਦੇਸ਼ ਦੇ ਖਿਲਾਫ ਇੱਕ ਬੜੀ ਵੱਡੀ ਸਾਜ਼ਿਸ਼ ਆ। ਇਹ ਦੇਸ਼ ਦੇ ਦੁਸ਼ਮਣਾਂ ਨਾਲ ਰਲਿਆ ਏ। ਇਹ ਕਿਸੇ ਬਹੁਤ ਵੱਡੀ ਦੁਸ਼ਮਣ ਦੇਸ਼ ਦੀ ਇਹ ਕੋਈ ਰਣਨੀਤੀ ਆ, ਜਿਹਦੇ ਵਿੱਚ ਵੀ ਦੇਸ਼ ਦੇ ਗ੍ਰਹਿ ਮੰਤਰੀ, ਕਿਉਂਕਿ ਬਾਰਡਰ ਸਟੇਟ ਆ, ਬਾਰਡਰ ਸਟੇਟ ਆ, ਮਤਭੇਦ ਹੁੰਦੇ ਆ, ਪਰ ਇਹੋ ਜਿਹੀ ਗੱਲ ਕਹਿਣਾ ਤੇ ਮੈਨੂੰ ਇਹ ਲੱਗਦਾ ਵੀ ਜ਼ਰੂਰ ਕਿਤੇ ਨਾ ਕਿਤੇ ਦੇਸ਼ ਧਰੋਹ ਦਾ ਮੁਕੱਦਮਾ ਹੈ ਜਿਹੜਾ ਇਸ ਬੰਦੇ ਤੇ ਦਰਜ ਹੋਣਾ ਚਾਹੀਦਾ। ਇਹ ਜਿਹੜਾ ਇਹ ਨੌਟੰਕੀਬਾਜ਼, ਜਿਹੜਾ ਇਹ ਭੰਡ, ਜਿਹੜਾ ਇੱਕ ਇਹ ਤਮਾਸ਼ਬੀਨ, ਇਹਦੀ ਹਾਲਤ ਦੇਖੀ ਕੀ ਆ? ਇਹਦੀ ਹਾਲਤ ਦੇਖੀ ਆ ਵੀ ਕਿੱਧਰ ਨੂੰ ਇਹਦਾ ਇਹਦੀ ਪੱਗ ਜਾਂਦੀ ਹੁੰਦੀ ਹੈ, ਕਿੱਧਰ ਨੂੰ ਇਹਦੇ ਹਾਲਾਤ ਜਾਂਦੇ ਹੁੰਦੇ।